ਹਾਂਜੀ ਮਾਤਾ, ਦੱਸ ਦਿਓ ਕਿ ਅੱਜ ਮੀਡੀਆ ਨੂੰ ਕਿਉਂ ਬੁਲਾਇਆ ਗਿਆ ਵਾ, ਕੀ ਗੱਲਬਾਤ ਹੋਈ ਹੈ ਸਾਰੀ?
ਇਹਨਾਂ ਨੇ ਬੋਲਾਂ, ਇਹਨਾਂ ਨੇ ਮਤਲਬ ਮੇਰੀ ਲੜਕੀ ਆ, ਮੈਨੂੰ ਮੇਰੇ ਘਰ ਚ ਰਹਿੰਦੀ ਆ ਤੇ ਇਹਦਾ ਤਲਾਕਸ਼ੁਦਾ ਸੀ। ਅਠਾਰਾਂ ਸਾਲ ਤੋਂ ਮੇਰੇ ਕੋਲ ਰਹਿਣ ਦੀ, ਇਹਦਾ ਬੱਚਾ ਵੀ ਮੇਰੇ ਕੋਲ ਹੋਇਆ ਤੇ ਮੈਂ ਪਾਲਿਆ, ਜਵਾਨ ਕੀਤਾ, ਬਾਰਾਂ ਪਲੱਸ ਟੂ ਪਾਸ ਕਰਵਾਈ ਆ ਉਹਨੂੰ।
ਕੀ ਨਾਮ ਆ ਉਹਦਾ?
ਸੁਖ- ਸ- ਭਵਪ੍ਰੀਤ ਸਿੰਘ, ਕੁੜੀ ਦਾ ਨਾਮ ਮਨਵਿੰਦਰ ਕੌਰ ਆ, ਨੀਤੂ। ਤੇ ਇਹਨੇ ਇੰਨਾ ਚਿਰ ਮੇਰੇ ਕੋਲ ਰਹਿ ਕੇ ਆਪਣਾ ਮਤਲਬ ਕੱਢ ਕੇ ਹੁਣ ਮੈਨੂੰ ਬੁਢੇਪੇ 'ਚ ਧੱਕਾ ਮਾਰਿਆ ਵਾ, ਧੋਖਾ ਕੀਤਾ ਮੇਰੇ ਨਾਲ। ਤੇ ਜਿਹੜੇ ਨਜਾਇਜ਼ ਸੰਬੰਧ ਇਹਨੇ ਬਣਾ ਲਏ ਆ, ਉਹ ਕੋਈ ਨਜਾਇਜ਼ ਬੰਦੇ ਨਾਲ, ਮੈਨੂੰ ਉਹਦਾ ਕੋਈ ਜਾਣ ਪਛਾਣ ਨਹੀਂ ਹੈਗੀ ਤੇ ਕਿੱਥੋਂ ਦਾ ਰਹਿਣ ਵਾਲਾ, ਕੀ ਹੈ ਵਾ, ਕੀ ਨਹੀਂ ਉਹਦਾ। ਤੇ ਉਹਨੇ ਜਿੱਦ ਮੁੜ ਕੇ ਉਹਨੂੰ ਸ਼ਰੇਆਮ ਘਰ ਲੈਣ ਦਾ ਤੇ ਉਹਦੇ ਨਾਲ ਇਹ ਆਪੇ ਇਕੱਲੀ ਤੁਰੀ ਫਿਰਦੀ ਸੀ ਤੇ ਮੈਨੂੰ ਕਹਿੰਦੀ ਸੀ ਮੇਰਾ ਉਹਦੇ ਨਾਲ ਵਿਆਹ ਕਰ ਦੇ, ਮੇਰਾ ਰਿਸ਼ਤਾ ਕਰ ਦੇ। ਤੇ ਮੈਂ ਕਿਹਾ ਵੀ ਉਹਦਾ ਅਜੇ ਤਲਾਕ ਨਹੀਂ ਹੋਇਆ ਦਾ, ਉਹਦਾ ਕੋਰਟ 'ਚ ਕੇਸ ਚੱਲਦਾ ਪਿਆ ਵਾ ਤੇ ਤਲਾਕ ਤੇਰਾ ਹੋ ਜਾਏਗਾ ਤੇ ਮੈਂ ਫਿਰ ਕਰ ਦਾਂਗੀ, ਜੇ ਤੂੰ ਨਹੀਂ ਉਹਦੇ ਬਗੈਰ ਰਹਿ ਸਕਦੀ ਤੇ ਤੇ ਕੱਲ੍ਹ ਨੂੰ ਕੋਈ ਤੈਨੂੰ ਖਾਣ ਪੀਣ ਨੂੰ ਉਹਦੇ ਕੋਲ ਨਾ ਮਿਲਿਆ ਤੇ ਮੈਂ ਕੋਈ ਜ਼ਿੰਮੇਵਾਰ ਨਹੀਂ ਹੈਗੀ, ਤੇ ਤੇਰੀ ਤੇਰੀ ਮਰਜ਼ੀ ਨਾਲ ਮੈਂ ਜੋ ਤੂੰ ਕਹੇਂਗੀ, ਫਿਰ ਤੰਗ ਪਰੇਸ਼ਾਨ ਕਰੇਂਗੀ ਤੇ ਮੈਂ ਕਰ ਦੂੰਗੀ, ਫਿਰ ਜ਼ਿੰਮੇਵਾਰ ਤੂੰ ਆਪ ਹੋਏਂਗੀ। ਤੇ ਹੁਣ ਮੈਨੂੰ ਇਹਨੇ ਘਰ ਲਿਆ ਕੇ ਸ਼ਰੇਆਮ ਆਪ ਮੇਰੇ ਘਰ ਦੇ ਵਿੱਚ ਲਿਆ ਕੇ ਰੱਖ ਦਿੱਤਾ ਵਾ। ਹੁਣ ਉਹਦੇ ਨਾਲ ਰਹਿਣ ਬਹਿਣ ਡਈ ਆ ਤੇ ਸਾਰੀ ਮੇਰੀ ਜਾਇਦਾਦ 'ਤੇ ਕਬਜ਼ਾ ਕਰ ਲਿਆ ਵਾ ਤੇ ਜਿਹੜਾ ਪਾਸਾ ਮੇਰੇ ਕੋਲ ਸੀਗਾ, ਹੁਣ ਉਹਦੇ 'ਤੇ ਵੀ ਕੱਲ੍ਹ ਜਿੰਦਰੇ ਮਾਰੇ ਮੇਰੇ ਪਾਸੇ ਨੂੰ, ਮੇਰੇ ਨਾਲ ਲੜਾਈ ਕੀਤੀ, ਮੇਰੇ ਬੱਚਿਆਂ ਨਾਲ ਲੜਾਈ ਕੀਤੀ। ਮੇਰੇ ਬੱਚੇ ਘਰ ਜਾਂਦੇ ਆ, ਉਹਨਾਂ ਨਾਲ ਹੱਥੋਂ ਪਾਈ ਹੁੰਦੇ ਆ ਤੇ ਮੈਨੂੰ ਵੀ ਮੇਰਾ ਵੀ ਗਲਾ ਘੁੱਟਣ ਪਏ ਸੀ ਇੱਕ ਦਿਨ। ਜਿੱਦਣ ਘਰ ਆਏ ਸੀ, ਮੈਨੂੰ ਕਹਿੰਦੇ ਸੀ ਸਾਨੂੰ ਜਾਇਦਾਦ ਲਿਖ ਕੇ ਦੇ ਦੇ, ਨਹੀਂ ਤੇ ਤੈਨੂੰ ਅਸੀਂ ਮਾਰ ਦੇਣਾ। ਤੇ ਮੇਰੀ ਬੇਟੀ ਛੋਟੀ ਗਈ, ਉਹ ਮੈਨੂੰ ਜਾ ਕੇ ਲੈ ਆਈ ਤੇ ਮੈਂ ਕਾਗਜ਼ ਵੀ ਆਪਣੇ ਮੈਂ ਲਿਆਈ, ਮੇਰੇ ਕਾਗਜ਼ ਉੱਥੇ ਸੀ। ਇਹ ਕਹਿੰਦੇ ਸੀ ਸਾਨੂੰ ਕਾਗਜ਼ ਦੇ ਦੇ, ਸਾਨੂੰ ਰਜਿਸਟਰੀਆਂ ਕਰਕੇ ਦੇ ਦੇ, ਕਿੱਥੇ ਤੇਰੇ ਕਾਗਜ਼, ਦੇ ਸਾਨੂੰ ਸਾਰਾ ਸਮਾਨ ਕੱਢ ਕੇ।
ਕਿਹਨੇ ਕਿਹਾ ਜੀ ਇਹ?
ਤੇ ਮੈਂ ਕਿਹਾ ਵੀ ਮੈਂ ਮੇਰੇ ਕੋਲ ਕੁਛ ਨਹੀਂ ਆ। ਮੈਂ ਮੁੜ ਕੇ ਫਿਰ ਆਪਣੀ ਬੇਟੀ ਨੂੰ ਛੋਟੀ ਨੂੰ ਸੱਦਿਆ, ਇਹ ਜਾ ਕੇ ਫਿਰ ਲਿਆਈ। ਪੁਲਿਸ ਵਾਲੇ ਵੀ ਆਏ, ਪ੍ਰਸ਼ਾਸਨ ਵਾਲੇ ਵੀ ਆਏ, ਉਹਨਾਂ ਨੇ ਵੀ ਕਿਹਾ ਵੀ ਤੇਰਾ ਗੈ ਗੈਰ ਬੰਦੇ ਦਾ ਇੱਥੇ ਕੋਈ ਮਤਲਬ ਨਹੀਂ, ਤੂੰ ਜਾ ਆਪਣੇ ਘਰ, ਜਦੋਂ ਤੈਨੂੰ ਮਾਤਾ ਆਪਣਾ ਇੱਧਰ ਦਾ ਨਿਬੇੜਾ ਕਰੇਗੀ ਗੱਲ ਦਾ ਤੇ ਫਿਰ ਤੁਸੀਂ ਇਹ ਇੱਥੇ ਆਵੀਂ ਕਾਕਾ, ਤੇਰਾ ਇੱਥੇ ਕੋਈ ਮਤਲਬ ਨਹੀਂ ਹੈਗਾ ਰਹਿਣ ਦਾ। ਤੇ ਮੇਰੀ ਜਿਹੜੀ ਕੁੜੀ ਸੀ, ਉਹ ਮੈਨੂੰ ਵੱਧ ਘੱਟ ਮੇਰੀ ਬੇਇੱਜ਼ਤੀ ਵੀ ਕੀਤੀ, ਮੈਨੂੰ ਬਹੁਤ ਗੱਲਾਂ ਜਿਹੜੀਆਂ ਮੇਰੀ ਨਹੀਂ ਸੀ ਕਹਿਣ ਵਾਲੀਆਂ, ਕੌੜੇ ਸ਼ਬਦ ਮੈਨੂੰ ਬੋਲੇ, ਮੈਨੂੰ ਉਹ ਗੱਲਾਂ ਉਹਨੇ ਕਹੀਆਂ ਮੇਰੀ ਸ਼ਾਨ ਦੇ ਖਿਲਾਫ, ਮੇਰੀ ਇੱਜ਼ਤ ਦੇ ਖਿਲਾਫ। ਤੇ ਮੈਨੂੰ ਕਹਿੰਦੀ ਮੈਂ ਆਪਣੇ ਪਿਓ ਦੇ ਜਾਇਦਾਦ 'ਚੋਂ ਹਿੱਸਾ ਲੈਣਾ, ਮੈਂ ਤੈਨੂੰ ਕੀ ਜਾਣਦੀ ਹਾਂ, ਮੈਂ ਤੇਰੇ ਗਲ 'ਚ ਗੂਠ ਦੇ ਕੇ ਤੇਰੇ ਕੋਲੋਂ ਹਿੱਸਾ ਲਾਂਗੀ। ਮੈਨੂੰ ਜੇ
ਤੇ ਮਾਤਾ, ਜਿਹੜੀ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਕੀ ਮਸਲਾ ਹੈ ਜੀ?
ਤੇ ਵੀ ਉਹ ਮਤਲਬ ਹੁਣ ਉਹ ਘਰ 'ਚ ਰਹਿਣ ਡਿਆ ਵਾ, ਹੁਣ ਕਬਜ਼ਾ ਕਰਕੇ ਬਹਿ ਗਿਆ। ਮੈਂ ਦੁਖੀ ਹੋ ਕੇ ਹੁਣ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ, ਬੱਚਿਆਂ ਨੂੰ ਨਹੀਂ ਘਰ ਵੜਨ ਦਿੰਦੇ ਤੇ ਮੈਂ ਇਕੱਲੀ ਘਰ 'ਚ ਰਹਿ ਨਹੀਂ ਸਕਦੀ।
ਤੇ ਮੇਰਾ ਸਿਆਣਾ ਸਰੀਰ, ਰੋਟੀ ਵੀ ਨਹੀਂ ਮੇਰੇ ਕੋਲ ਬਣਦੀ। ਕਦੀ ਮੈਂ ਰੋਟੀ ਕਿਤੋਂ ਖਾਂਦੀ, ਕਦੀ ਮੈਂ ਕਿਤੋਂ ਕਿਸੇ ਲੜਕੀ ਕੋਲ ਖਾਂਦੀ ਹਾਂ। ਤੇ ਮੇਰੇ ਮਗਰ ਜੇ ਆਉਂਦੀਆਂ ਵਾ ਤੇ ਇਹ ਉਹਨਾਂ ਨੂੰ ਹੱਥੋਂ ਪਾਈ ਹੁੰਦੇ ਆ ਤੇ ਉਹਨਾਂ ਨੂੰ ਧਮਕੀਆਂ ਦਿੰਦੇ ਆ ਤੇ ਕਹਿੰਦੇ ਆ ਵੀ ਤੁਹਾਨੂੰ ਅਸੀਂ, ਤੁਸੀਂ ਲਾਂਭੇ ਹੋ ਜਾਓ, ਤੁਸੀਂ ਬੰਦੇ ਬਣ ਜਾਓ ਤੇ ਸਾਡੇ ਘਰ ਤੁਸੀਂ ਨਹੀਂ ਵਿੱਚ ਮਾਤਾ ਦੇ ਆਉਣਾ, ਮਾਤਾ ਇਕੱਲੀ ਵੇਖਦੇ ਆ ਕਿੱਦਾਂ ਰਹਿੰਦੀ ਆ, ਕੀ ਕਰਦੀ ਆ। ਤੇ ਮੈਨੂੰ ਪ- ਦੁਖੀ ਕਰਦੇ ਆ। ਤੇ ਮੈਂ ਹਾਰ ਕੇ ਮੇਰੇ ਕੋਲ ਪਲਾਟ ਸੀਗਾ ਤੇ ਮੈਂ ਉੱਥੇ ਆਪਣਾ ਵੱਖਰਾ ਥੋੜ੍ਹਾ ਜਿਹਾ ਬਣਾ ਲਿਆ ਰਹਿਣ ਵਾਸਤੇ। ਮੈਂ ਫਿਰ ਕਿਹਾ ਬੱਚਿਆਂ ਨੂੰ, ਮੈਨੂੰ ਉੱਥੇ ਬਣਾ ਦਿਓ, ਮੈਂ ਉੱਥੇ ਰਹਿ ਲਾਂਗੀ। ਮੇਰੇ ਕੋਲ ਇੱਥੇ ਉੱਪਰ ਚੜ੍ਹਨਾ ਉਤਰਨਾ ਮੁਸ਼ਕਿਲ ਤੇ ਨਾਲੇ ਮੈਂ ਇਕੱਲੀ ਨਹੀਂ ਰਹਿ ਸਕਦੀ ਤੇ ਮੇਰੇ ਮਗਰ ਵੀ ਫਿਰ ਕੋਈ ਜਾਂਦਾ ਤੇ ਫਿਰ ਲੜਾਈ ਹੁੰਦੀ ਆ, ਤੇ ਚੱਲ ਮੈਂ ਉਸ ਪਾਸੇ ਰਹਿ ਲੈਂਦੀ ਹਾਂ। ਤੇ ਅੱਧਾ ਪੋਰਸ਼ਨ ਇਹਨੇ ਮੇਰਾ ਪਹਿਲਾਂ ਮੱਲਿਆ ਸੀ, ਹੁਣ ਜਿਹੜਾ ਅੱਧਾ ਪੋਰਸ਼ਨ ਉਹਦੇ ਉਹਦੇ ਤੇ ਕੱਲ੍ਹ ਜਿੰਦਰੇ ਮਾਰੇ ਇਹਨਾਂ ਨੇ।
ਤੇ ਕੀ ਤੇ ਕੀ ਮਾਤਾ ਮੰਗ ਕੀ ਕਰਦੀ ਹੈ ਉਹ ਕੁੜੀ ਤੁਹਾਡੇ ਤੋਂ ਮੰਗ ਕੀ ਕਰ
ਉਹ ਕੋਈ ਕੁਛ ਨਹੀਂ ਕਰਦੀ, ਬਸ ਵਿਹਲੀ ਆ ਲੜਾਈਆਂ ਕਰਨ ਵਾਸਤੇ। ਮੁੰਡਾ ਵੀ ਉਹਦਾ ਲੜਾਈਆਂ ਕਰਦਾ ਵਿਹਲਾ ਆਪ ਵੀ, ਤੇ ਬਲਵਿੰਦਰ ਸਿੰਘ ਉਹ ਬੰਦਾ ਨਾਮ ਆ, ਨਜਾਇਜ਼ ਬੰਦਾ ਜਿਹੜਾ ਰੱਖਿਆ ਦਾ, ਉਹ ਉਹ ਵੀ ਨਾਲ ਕੁੜੀਆਂ ਦੇ ਨਾਲ ਮੇਰੇ ਜਵਾਈਆਂ ਨਾਲ ਲੜਾਈਆਂ ਕਰਦਾ ਤੇ ਮੇਰਾ ਵੀ ਗਲ ਘੁੱਟਣ ਪੈਂਦੇ ਆ। ਮੈਨੂੰ ਮੈਨੂੰ ਕਹਿੰਦੇ ਆ ਵੀ ਜਾਇਦਾਦ ਦੇ ਸਾਰੀ ਸਾਨੂੰ ਲਿਖ ਕੇ, ਸਾਨੂੰ ਸਾਰਾ ਕਬਜ਼ਾ ਫੜਾ ਦੇ, ਅਸੀਂ ਇਕੱਲੇ ਰਹਿਣਾ।
ਕੀ ਮੰਗਦੇ ਕੀ ਹੈ ਤੁਹਾਡੇ ਕੋਲ?
ਅਠਾਰਾਂ ਸਾਲ ਦੀ ਮੈਂ ਇੱਥੇ ਰਹਿਣ ਡਈ ਹਾਂ।
ਕਿੰਨੀਆਂ ਕੁੜੀਆਂ ਤੇਰੀਆਂ ਮਾਤਾ?
ਮੇਰੀਆਂ ਪੰਜ ਲੜਕੀਆਂ ਵਾ, ਚਾਰ ਮੇਰੀਆਂ ਆਪਣੇ ਘਰ ਵਿਆਹੀਆਂ ਦੀਆਂ ਵਾ, ਆਪਣੇ ਘਰ ਹੀ ਆ।
ਪੁੱਤ ਕਿੰਨੇ ਆ?
ਇਹ ਇੱਕ ਜਿਹੜੀ ਇਹ ਵਾ, ਇੱਕ ਮੇਰੇ ਕੋਲ ਰਹਿੰਦੀ ਸੀਗੀ, ਉਹ ਤਲਾਕਸ਼ੁਦਾ ਸੀ ਤੇ ਇਹ ਇਹਨੇ ਮੈਨੂੰ ਦੁਖੀ ਕੀਤਾ, ਪਰੇਸ਼ਾਨ ਕੀਤਾ ਦਾ ਬਹੁਤ ਜ਼ਿਆਦਾ। ਇਹ ਸ਼ਰੇਆਮ ਇਹਨੇ ਗੁੰਡਾਗਰਦੀ ਦੋਵੇਂ ਆ ਕੇ ਕਰਨ ਡਏ ਘਰ ਦੇ ਵਿੱਚ, ਜਨਾਨੀ ਬੰਦਾ ਵੀ ਕਰਨ ਡਿਆ ਵਾ, ਉਹਦੇ ਸਿਰ 'ਤੇ ਭੁੜਕਦੀ ਆ। ਮੈਨੂੰ ਕਹਿੰਦੀ ਆ ਵੀ ਮੈਂ ਤੂੰ ਪੁਲਸੀਆਂ ਨਾਲ ਪੰਗੇ ਲੈਂਦੀ, ਮੇਰੇ ਭਰਾ ਪ- ਜਿਹੜੇ ਪੁਲਸੀਏ ਆ ਫਲਾਣ ਢਮਕਾ, ਮੈਨੂੰ ਧਮਕੀਆਂ ਮਾਰਦੇ, ਤੁਹਾਨੂੰ ਤੈਨੂੰ ਵੇਖਾਂਗੇ। ਮੁੰਡਿਆਂ ਨੂੰ ਵੀ ਕਹਿੰਦੇ ਤੁਹਾਨੂੰ ਵੇਖਾਂਗੇ, ਕੁੜੀਆਂ ਦੇ ਵੀ ਹੱਥੀਂ ਪੈਂਦੇ, ਮੁੰਡਿਆਂ ਦੇ ਵੀ ਪੈਂਦੇ। ਕੱਲ੍ਹ ਵੀ ਸਾਡੀ ਅਸੀਂ ਆਪਣਾ ਘਰ ਹਾਰ ਕੇ ਫਿਰ ਥੋ- ਵੱਖਰਾ ਮੈਂ ਬਣਾ ਲਿਆ ਵੀ ਚੱਲ ਮੇਰੇ ਬੱਚੇ ਉੱਥੇ ਆ ਜਾਇਆ ਕਰਨਗੇ ਤੇ ਮੈਂ ਉੱਥੇ ਰਿਹਾ ਕਰਾਂਗੀ ਅਰਮਾਨ ਨਾਲ। ਮੈਨੂੰ ਖਤਰਾ ਸੀ ਇਹਨਾਂ ਕੋਲੋਂ ਤੇ ਮੈਂ ਇੱਕ ਪਾਸੇ ਹੋ ਜਾਂਦੀ ਹਾਂ। ਤੇ ਉੱਥੇ ਜੇ ਮੈਂ ਆਈ, ਸਮਾਨ ਥੋੜ੍ਹਾ ਜਿਹਾ ਅਸੀਂ ਘਰੋਂ ਚੁੱਕਿਆ ਵਾ ਤੇ ਕੱਲ੍ਹ ਲਿਆਂਦਾ, ਪਰਸੋਂ ਲਿਆਂਦਾ ਥੋੜ੍ਹਾ ਸਮਾਨ, ਤੇ ਕੱਲ੍ਹ ਲੈਣ ਗਏ ਬੱਚੇ ਤੇ ਬੱਚਿਆਂ ਦੇ ਨਾਲ ਹੱਥੋਂ ਪਾਈ ਹੋਏ ਆ, ਗਾਲ ਮੰਦਾ ਕੱਢਿਆ ਵਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਲਾਂਭੇ ਹੋ ਜਾਓ, ਤੁਸੀਂ ਮਾਤਾ ਦੀ ਸਾਈਡ ਨਹੀਂ ਲੈ ਲੈਣੀ ਤੇ ਬੰਦੇ ਬਣ ਜਾਓ, ਨਹੀਂ ਤੇ ਤੁਹਾਨੂੰ ਫਿਰ ਅਸੀਂ ਤੁਹਾਨੂੰ ਮੱਤ ਦੇਣੀ ਆ। ਤੇ ਉਹਨਾਂ ਨੂੰ ਮਾਰ ਕਟਾਈ ਕੀਤੀ ਆ ਤੇ ਨਾਲੇ ਤਮਾਸ਼ਾ ਸੜਕ 'ਤੇ ਚੰਗੀ ਮੇਰੀ ਬੇਇੱਜ਼ਤੀ ਕੀਤੀ, ਤਮਾਸ਼ਾ ਲਾਇਆ ਵਾ, ਦੋ ਸੌ ਚਾਰ ਸੌ ਬੰਦਾ ਇਕੱਠਾ ਕੀਤਾ ਤੇ ਮੇਰੀ ਬਹੁਤ ਬਦਨਾਮੀ ਬੇਇੱਜ਼ਤੀ ਕਰਨ ਡਏ ਆ। ਤੇ ਮੇਰੇ ਮੈਂ ਇਹ ਕਹਿੰਦੀ ਹਾਂ ਕਿ ਪ੍ਰਸ਼ਾਸਨ ਕੋਲੋਂ ਮੇਰੀ ਮਦਦ ਕੀਤੀ ਜਾਵੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੁਛ ਚਲੋ ਕਰਦੇ ਵੀ ਪਏ ਆ, ਬਾਕੀ ਹੋਰ ਵੀ ਕਰੋ, ਜਿਹੜਾ ਮਤਲਬ ਮੇਰੇ ਘਰ ਚੋਂ ਇਹ ਗੰਦ ਜਿਹੜਾ ਵਾ ਨਿਕਲ ਜਾਵੇ, ਇਹਨੂੰ ਕੱਢ ਦਿਓ। ਤੇ ਕਦੀ ਕਹਿੰਦੀ ਮੈਂ ਜਾਇਦਾਦ ਲੈਣੀ ਆ। ਤੇ ਇਹਦਾ ਮੁੰਡਾ ਵੀ ਆ ਭਵਪ੍ਰੀਤ ਸਿੰਘ ਤੇ ਇੱਕ ਨਾਲ ਬਲਵਿੰਦਰ ਸਿੰਘ, ਇੱਕ ਨੀਤੂ ਮਨਵਿੰਦਰ ਕੌਰ, ਇਹ ਤਿੰਨ ਜੀ ਘਰ 'ਚ ਰਹਿੰਦੀ। ਇੱਕ ਨੇ ਕੁੜੀ ਵੀ ਲਿਆਂਦੀ ਆ ਤੇਰਾਂ ਸਾਲ ਦੀ ਕੁੜੀ, ਜਿਹੜਾ ਬਲਵਿੰਦਰ ਆਪਣੀ ਕੁੜੀ ਪਤਾ ਨਹੀਂ ਕਿੱਥੋਂ ਅਡੋਪਟ ਕੀਤੀ ਦੀ ਆ, ਉਹ ਵੀ ਨਾਲ ਲਿਆਇਆ ਵਾ, ਉਹ ਵੀ ਇੱਥੇ ਰਹਿੰਦੀ- ਰਹਿਣ ਡਈ ਮੇਰੇ ਘਰ 'ਚ। ਮੈਨੂੰ ਕਹਿੰਦੇ ਆ।
ਤੇ ਬਲਵਿੰਦਰ ਸਿੰਘ ਦੀ ਅੱਗੇ ਵੀ ਕੋਈ ਵਿਆਹ ਹੋਇਆ ਵਾ?
ਬਲਵਿੰਦਰ ਸਿੰਘ ਦਾ ਵਿਆਹ ਹੋਇਆ ਦਾ, ਉਹਦਾ ਕੀ ਕੋਰਟ ਕੇਸ ਚੱਲਣ ਡਿਆ ਵਾ।
ਅੱਛਾ।
ਤੇ ਅਜੇ ਤਲਾਕ ਨਹੀਂ ਹੋਇਆ ਤੇ ਮੈਨੂੰ ਕਹਿੰਦੇ ਆ ਵੀ ਤੂੰ ਵਿਆਹ ਕਰ ਸਾਡਾ।
ਤਲਾਕ ਨਹੀਂ ਹੋਇਆ?
ਉਹਦੇ ਮੈਨੂੰ ਬਲਵਿੰਦਰ ਸਿੰਘ ਕਹਿੰਦਾ ਤੇ ਨੀਤੂ ਵੀ ਕਹਿੰਦੀ ਮਨਵਿੰਦਰ ਕੌਰ। ਮੈਂ ਕਿਹਾ ਵੀ ਮੈਂ ਵਿਆਹ ਤਾਂ ਕਰਾਂਗੀ ਜਦੋਂ ਤੁਹਾਡਾ ਤਲਾਕ ਹੋ ਜਾਏਗਾ। ਮੈਂ ਗੈਰ ਕਾਨੂੰਨ ਕੰਮ ਨਹੀਂ ਕਰ ਸਕਦੀ, ਮੈਂ ਬੁੱਢੇ ਬਾਰੇ ਅੰਦਰ ਨਹੀਂ ਹੁਣ ਸਜ਼ਾਵਾਂ ਭੋਗਣੀਆਂ। ਤੇ ਤੁਸੀਂ
ਮੈਂ ਤੁਹਾਡੇ ਕੋਲ ਗੈਰ ਕਾਨੂੰਨੀ ਆਪਣੇ ਗੈਰ ਕਾਨੂੰਨੀ ਕੰਮ ਕਰਾਈ ਜਾ
ਗੈਰ ਕਾਨੂੰਨੀ ਕੰਮ ਮੈਨੂੰ ਕਹਿੰਦੇ ਕਰੋ, ਤੂੰ ਕਰ। ਕਹਿੰਦਾ ਧੱਕੇ ਨਾਲ ਸਾਡੀ ਮਦਦ, ਤੂੰ ਸਾਡੀ ਇਹ ਦੇ ਮਾਤਾ ਵਾਂ, ਤੂੰ ਸਾਡਾ ਧਿਆਨ ਦੇ ਆ, ਤੂੰ ਪਰਦੇ ਪਾ ਸਾਡੇ, ਤੂੰ ਢੱਕਣ ਢੱਕ। ਮੈਂ ਕਿਹਾ ਮੈਂ ਇਹੋ ਜਿਹੇ ਢੱਕਣ ਕਦੀ ਨਹੀਂ ਢੱਕੇ, ਨਾ ਮੈਨੂੰ ਮੈਂ ਇਹੋ ਜਿਹੇ ਕੰਮ ਕਦੀ ਕੀਤੇ ਆ ਤੇ ਮੈਂ ਨਹੀਂ ਜੇ ਕਰਨੇ। ਤੇ ਉਹ ਇਹ ਕਹਿੰਦਾ ਵੀ ਹੁਣ ਮੈਂ ਤੁਹਾਡੀ ਬੇਇੱਜ਼ਤੀ ਬਹੁਤ ਕਰਾਂਗਾ। ਤੇ ਮੇਰੇ ਘਰ 'ਚ ਹੀ ਆ ਕੇ ਵੜ ਕੇ ਤੇ ਹੁਣ ਮੇਰੇ ਨਾਲ ਧੱਕਾਸ਼ਾਹੀ ਹੋਣ ਡਈ ਆ, ਗੁੰਡਾਗਰਦੀ ਸ਼ਰੇਆਮ ਹੋਣ ਡਈ ਆ। ਤੇ ਹੁਣ ਪ੍ਰਧਾਨ ਇਹ ਬਣੇ ਦੇ ਤੇ ਮੈਨੂੰ ਘਰੋਂ ਵੀ ਕੱਢ ਛੱਡਿਆ ਵਾ। ਤੇ ਜਿੰਦਰੇ ਕੱਲ੍ਹ ਮਾਰੇ ਸੀ ਤੇ ਪ੍ਰਸ਼ਾਸਨ ਨੂੰ ਕਹਿ ਕੇ ਅਸੀਂ ਕੱਲ੍ਹ ਜਿੰਦਰੇ ਖੁਲ੍ਹਾਏ ਆ, ਪਰ ਅਜੇ ਸਾਡਾ ਸਮਾਨ ਸਾਰਾ ਉੱਥੇ ਆ, ਸਾਰਾ ਕਬਜ਼ਾ ਮੇਰਾ ਉੱਥੇ ਆ। ਬਾਕੀ ਮੇਰੇ ਨਾਂ ਸਾਰੀ ਜਾਇਦਾਦ ਵਾ, ਉਹ ਮੈਂ ਇਹਨਾਂ ਨੂੰ ਉੱਥੋਂ ਘਰੋਂ ਗੰਦ ਨੂੰ ਕੱਢਣਾ ਚਾਹੁੰਦੀ ਹਾਂ। ਵੀ ਪ੍ਰਸ਼ਾਸਨ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਇਹ ਵਾ ਕਿ ਮਤਲਬ ਮੇਰੀ ਮਦਦ ਕਰੋ ਤੇ ਕੀਤੀ ਜਾਵੇ ਤੇ ਇਹਨਾਂ ਗੰਦ ਨੂੰ ਮੇਰੇ ਘਰੋਂ ਕੱਢਿਆ ਜਾਵੇ, ਛੇਤੀ ਤੋਂ ਛੇਤੀ ਮੇਰੀ ਜਿਹੜੀ ਆ ਖਲਾਸੀ ਹੋ ਜਾਵੇ।
ਅ, ਕੀ ਮਸਲਾ ਹੋਇਆ ਸੀਗਾ ਭੈਣ ਜੀ, ਦੱਸ ਦਿਓ ਵੀ ਕੀ ਅਹ, ਜਿਹੜੀ ਵਾਇਰਲ ਹੋਈ ਹੈ ਵੀਡੀਓ ਅੰਦਰ।
ਸਰ, ਸਾਡਾ ਪ੍ਰੋਪਰਟੀ ਮਸਲਾ ਜੇ। ਇਹ ਮੈਂ ਅਠਾਰਾਂ ਸਾਲ ਤੋਂ ਆਪਣੇ ਮਤਲਬ ਪੇਕੇ ਘਰ ਰਹਿ ਰਹੀ ਹਾਂ। ਮੇਰਾ ਡਿਵੋਰਸ ਹੋਇਆ ਹੈ। ਮੇਰਾ ਬੇਟਾ ਵੀ ਇੱਥੇ ਪੈਦਾ ਹੋਇਆ।
ਕੀ ਨਾਮ ਤੁਹਾਡਾ?
ਮੇਰਾ ਮੇਰਾ ਮਨਵਿੰਦਰ ਕੌਰ, ਮੇਰਾ ਨਾਮ ਮਨਵਿੰਦਰ ਕੌਰ। ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ। ਅਠਾਰਾਂ ਸਾਲ ਤੋਂ ਮੈਂ ਬੜੇ ਆਰਾਮ ਨਾਲ ਰਹਿਣ ਡਈ ਦੀ ਸੀ ਅਤੇ ਡੇਢ ਦੋ ਸਾਲ ਹੋ ਗਿਆ, ਮੇਰੀ ਮਾਤਾ ਨੇ ਆਪ ਹੀ ਮੇਰੇ ਨਾਲ ਗੱਲ ਕੀਤੀ ਕਿ ਚਲੋ ਤੇਰਾ ਮੈਂ ਕਰਵਾ ਦਿੰਦੀ ਹਾਂ ਕਿਤੇ ਹੋਰ ਜਗ੍ਹਾ ਰਿਸ਼ਤਾ, ਤੂੰ ਇੰਨੇ ਸਾਲ ਮਤਲਬ ਉਮਰ ਬੜੀ ਜ਼ਿਆਦਾ ਵਾ, ਕਿੱਦਾਂ ਕੱਢੇਂਗੀ? ਆਪ ਤੁਰੀ ਆ ਗੁਰਦੁਆਰਾ ਸਾਹਿਬ ਜਾ ਕੇ ਸਾਰੀ ਨੇ ਗੱਲ ਕੀਤੀ ਆ। ਉਸ ਤੋਂ ਬਾਅਦ ਇਹਨਾਂ ਨੇ, ਮੇਰੀਆਂ ਭੈਣਾਂ ਨੇ ਉਹਨੂੰ ਪਤਾ ਨਹੀਂ ਕੀ ਸਿਖਾਇਆ ਪੜ੍ਹਾਇਆ, ਮੇਰੇ ਨੇ ਖਿਲਾਫ ਹੋ ਗਈਆਂ। ਫੋਨ ਵਗੈਰਾ 'ਤੇ ਸਾਰੀ ਗੱਲ ਹੁੰਦੀ ਰਹੀ ਆ। ਉਹਨਾਂ ਉਹਦਾ ਪੰਚਾਇਤੀ ਮੁੱਕੇ ਦਾ ਕੋਰਟ 'ਚ ਉਹਦਾ ਕੇਸ ਲੱਗੇ ਦਾ ਸੀ ਅਤੇ ਇਹਨਾਂ ਨੇ ਕਿਹਾ ਕਿ ਕੋਈ ਨਹੀਂ, ਅਸੀਂ ਘਰ ਲਏ ਦਾ ਵਾ ਇੱਕ, ਉਹਦਾ ਬਿਆਨਾ ਕੀਤਾ ਦਾ ਅਤੇ ਜਦੋਂ ਤੁਹਾਡਾ ਹੋ ਜਾਏਗਾ ਤਾਂ ਮੈਂ ਤੁਹਾਨੂੰ ਉੱਧਰ ਬਣਾ ਕੇ ਦੇ ਦਾਂਗੀ ਆਪਣਾ ਪੈਸਾ ਲਾ ਕੇ। ਮੈਂ ਵੀ ਤੁਹਾਡੇ ਨਾਲ ਰਹਿਣਾ, ਅਠਾਰਾਂ ਸਾਲ ਤੋਂ ਮੈਂ ਤੇਰੇ ਨਾਲ ਹੀ ਰਹੀ ਹਾਂ, ਹੁਣ ਮੈਂ ਅਲੱਗ ਨਹੀਂ ਰਹਿ ਸਕਦੀ। ਮੈਂ ਵੀ ਚਲੋ ਮੰਨਿਆ ਕਿ ਚਲੋ ਕੋਈ ਨਹੀਂ, ਮਾਂ ਵਾ, ਇਹਨੂੰ ਸੇਵਾ ਇਹਦੀ ਕਰਨੀ ਹੈ, ਕੋਈ ਗੱਲ ਨਹੀਂ, ਪਿਤਾ ਦੀ ਵੀ ਕੀਤੀ, ਮਾਤਾ ਦੀ ਵੀ ਕਰਾਂਗੀ ਮੈਂ, ਕੋਈ ਗੱਲ ਨਹੀਂ। ਬੜਿਆ ਭੈ ਭੈਣਾਂ ਵੀ ਮੇਰੀਆਂ ਪਹਿਲਾਂ ਬੜੇ ਵਧੀਆ ਤਰੀਕੇ ਨਾਲ ਹੀ, ਜਿੱਦਣ ਮੇਰੀ ਮੇਰਾ ਡਿਸੀਜਨ ਮੇਰੀ ਮਾਂ ਨੇ ਲਿਆ ਵਾ, ਭੈਣਾਂ ਵੀ ਮੇਰੇ ਖਿਲਾਫ ਹੋ ਗਈਆਂ। ਇੱਕ ਛੋਟਾ ਜੀਜਾ ਮੇਰਾ ਰਾਜਕੁਮਾਰ, ਜਦੋਂ ਉਹਨੂੰ ਪਤਾ ਲੱਗਾ ਕਿ ਇਹ ਗੱਲ ਹੋਣ ਲੱਗੀ ਆ, ਉਹਦੀ ਮਾੜੀ ਨੀਅਤ ਸੀ ਮੇਰੇ ਪ੍ਰੋਪਰਟੀ 'ਤੇ, ਕਿ ਉਹਨੇ ਮੈਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਅਸੀਂ ਦੋਨੇ ਜਾਣੇ ਆਰਾਮ ਨਾਲ ਬਹਿ ਕੇ ਹੜੱਪ ਲਾਂਗੇ, ਇਹਨਾਂ ਨੂੰ ਬਾਕੀਆਂ ਨੂੰ ਅਸੀਂ ਕੁਛ ਨਹੀਂ ਦੇਣਾ। ਮਾਤਾ ਵੀ ਉਹਨਾਂ ਦੇ ਖਿਲਾਫ ਕਰ ਲਈ। ਮਾਤਾ ਉਹਦੇ ਹੱਕ 'ਚ ਸਾਰਾ ਬੋਲਦੀ ਹੈ, ਜੋ ਕੁਛ ਵੀ ਉਹ ਕਹਿੰਦਾ ਮੇਰੇ ਕੋਲ ਹੀ ਹੈ, ਮੈਂ ਹੀ ਲਵਾਂਗਾ। ਉਸ ਉਸ ਤੋਂ ਬਾਅਦ ਇਹਨਾਂ ਨੇ ਮਾਤਾ ਨੂੰ ਆਪਣੇ ਹੱਕ 'ਚ ਕਰ ਲਿਆ ਅਤੇ ਮੈਨੂੰ ਕੁਛ ਵੀ ਦੇ ਕੇ ਨਹੀਂ ਰਾਜੀ। ਮੇਰੇ ਨਾਲ ਮਾਰ ਕਟਾਈ ਕਰਦੇ। ਮੇਰਾ ਜਿੱਥੇ ਮੈਂ ਰਹਿ ਰਹੀ ਹਾਂ, ਉੱਥੇ ਮੇਰੇ ਬਾਪ ਨੇ ਮੈਨੂੰ ਬਿਠਾਇਆ। ਮੈਂ ਬੜੀ ਦੇਰ ਦੀ ਉੱਥੇ, ਚਲੋ ਦੋ ਸਾਲ ਤੋਂ ਹੁਣ ਰਹਿਣ ਦੀ, ਅਠਾਰਾਂ ਸਾਲ ਤੋਂ ਮੈਂ ਉਸ ਪਰਲੇ ਪਾਸੇ ਸੀ ਜਿੱਧਰ ਮੇਰੇ ਬੈਂਕ ਵਾਲੀ ਸਾਈਡ।
ਉੱਧਰ ਮੇਰਾ ਰਿਹਾਇਸ਼ ਸੀ, ਉੱਥੇ ਮੈਂ ਰਹਿੰਦੀ ਰਹੀ ਹਾਂ। ਡੇਢ ਖਿਲਾਫ ਮੇਰੇ ਇਹ ਹੋਇਆ ਕਿ ਮਾਤਾ ਨੇ ਜਿਹੜਾ ਮੇਰਾ ਰਿਸ਼ਤਾ ਲੱਭਿਆ, ਮਾਤਾ ਕਹਿੰਦੀ ਮੈਂ ਆਪ ਕੋਈ ਗੱਲ ਨਹੀਂ, ਮੈਂ ਆਪ ਰਿਸ਼ਤਾ ਲੱਭਣੀ ਆ ਤੇਰਾ, ਅਤੇ ਆਪ ਇੰਨੇ ਇਹਦੀ ਭਨੇਵੀਂ ਨਾਲ ਸਾਰੀ ਗੱਲਬਾਤ ਹੋਈ, ਇਹਨਾਂ ਦੇ ਰਿਸ਼ਤੇਦਾਰਾਂ 'ਚ ਹੋਈ।
ਤੁਹਾਡੇ ਖਿਲਾਫ ਹੋ ਕਿਉਂ ਗਏ ਨੇ?
ਇਹਨਾਂ ਨੇ ਆਪ ਲੱਭਿਆ, ਆਪ ਉਹਦੇ ਮਤਲਬ ਗੁਰਦੁਆਰਾ ਸਾਹਿਬ ਸਿੰਘ ਸਭਾ ਗੁਰਦੁਆਰੇ ਸਾਹਿਬ ਸੱਦਿਆ, ਸਾਰੀ ਗੱਲਬਾਤ ਇਹਨਾਂ ਨੇ ਕੀਤੀ ਆ। ਬਾਅਦ ਉਸ ਤੋਂ ਬਾਅਦ ਇਹ ਮੇਰੇ ਖਿਲਾਫ ਹੋ ਗਏ ਆ। ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਕਰਨਾ ਜੀ। ਉਹ ਮੇਰੀਆਂ ਭੈਣਾਂ ਨੇ ਭੜਕਾਇਆ, ਮੇਰੇ ਜੀਜੇ ਨੇ ਭੜਕਾਇਆ ਕਿ ਜਦ ਵਿੱਚ ਕੋਈ ਮਤਲਬ ਹੋਰ ਆ ਗਿਆ ਤਾਂ ਮੈਨੂੰ ਸਾਰੀ ਜਾਇਦਾਦ ਨਹੀਂ ਮਿਲਣੀ, ਇਸ ਕਰਕੇ।
ਤੁਸੀਂ ਲਿਵਿੰਗ 'ਚ ਰਹਿ ਰਹੇ ਉਹਨਾਂ ਨਾਲ?
ਹਾਂ, ਮੈਂ ਉਹਨਾਂ ਨਾਲ ਹੁਣ ਮਤਲਬ ਡੇਢ ਸਾਲ ਤੋਂ ਮੇਰੇ ਨਾਲ ਮੇਰੀ ਕਿਚਨ ਵਗੈਰਾ ਅਲੱਗ ਕਰ ਦਿੱਤੀ ਸੀ ਮਾਤਾ ਨੇ, ਅਤੇ ਮੈਂ ਆਪਣਾ ਬੱਚਾ ਪਾਲਣ ਵਾਸਤੇ ਮੈਂ ਕੁਛ ਤਾਂ ਸੋਚਣਾ ਸੀ ਨਾ, ਅਤੇ ਡੇਢ ਸਾਲ ਦਾ ਮੈਨੂੰ ਖਰਚਾ ਭੇਜਦੇ ਪਏ ਸੀ। ਆਹ ਛੇ ਮਹੀਨੇ ਤੋਂ ਉਹਨਾਂ ਨੇ ਆਣ ਕੇ ਮਾਤਾ ਨਾਲ ਗੱਲਬਾਤ ਕੀਤੀ ਕਿ ਮਾਤਾ ਕਿਸ ਤਰ੍ਹਾਂ ਕਰਨਾ, ਚਲੋ ਅਸੀਂ ਲਿਵਿੰਗ 'ਚ ਰਹਿ ਲੈਂਦੇ ਹਾਂ, ਸਾਨੂੰ ਮਤਲਬ ਦੱਸ ਦਿਓ ਕਿੱਦਾਂ ਕਰੀਏ। ਮਾਤਾ ਨੇ ਇਹਨਾਂ ਨੂੰ ਇੱਕ ਸੌ ਇਕਿਆਸੀ 'ਤੇ ਫੋਨ ਕਰਕੇ ਅਤੇ ਪੁਲਿਸ ਕੰਪਲੇਂਟ ਕਰਕੇ ਅਤੇ ਸਰ ਮੇਰੀ ਬੜੀ ਬੁਰੀ ਹਾਲ ਕੀਤੀ ਆ। ਉਸ ਤੋਂ ਬਾਅਦ ਮੇਰੇ ਨਾਲ ਮੇਰੀ ਭੈਣ ਆਣ ਕੇ ਛੋਟੀ ਮੈਨੂੰ ਪੈ ਗਈ, ਮੇਰੇ ਨਾਲ ਉਹਨੇ ਮਾਰ ਕਟਾਈ ਕੀਤੀ, ਜਦੋਂ ਕਿ ਇਹ ਵੀ ਘਰ ਨਹੀਂ ਹੈਗੇ। ਗੁੜੀਆ ਹੀ ਮੇਰੀ ਮੇਰੇ ਕੋਲ, ਮੇਰਾ ਬੱਚਾ ਸੀ, ਉਹਨਾਂ ਨੂੰ ਵੀ ਮਾਰ ਕਟਾਈ ਕਰਨ ਲੱਗੇ, ਮੈਂ ਉਹਨਾਂ ਨੂੰ ਪਿੱਛੇ ਕਰਤਾ। ਬਾਅਦ 'ਚ ਮੇਰੇ ਨਾਲ ਹੱਥੋਂ ਪਾਈ ਹੋਈ ਆ। ਇਹਨਾਂ ਨੇ ਝੂਠਾ ਪਰਚਾ ਪਵਾਇਆ ਮੇਰੇ 'ਤੇ, ਮੇਰੇ ਨਾਲ ਇਹਨਾਂ ਨੇ ਤੋੜ।
ਪਰ ਮਾ- ਮਾਤਾ ਕਹਿ ਰਹੀ ਹੈ, ਕਹਿੰਦੀ ਕਿ ਉਹ ਜਿਹੜਾ ਵਿਆਹ ਜਿਹੜਾ ਤੁਸੀਂ ਕਹਿੰਦੇ ਕਿ ਰਹਿ ਰਹੇ ਆ, ਉਹ ਆਪਣੀ ਮਰਜ਼ੀ ਦੇ ਨਾਲ ਹੋਇਆ ਵਾ ਤੇ ਨਾ ਇਹਦੇ ਬਾਰੇ ਕੋਈ ਸਾਨੂੰ ਇਤਲਾਹ ਦਿੱਤੀ ਗਈ।
ਹਾਂਜੀ ਸਰ, ਇਹਨਾਂ ਨੂੰ ਸਾਰਾ ਪਤਾ ਵਾ। ਜੇ ਕਹੋ ਤੇ ਜਿਨ੍ਹਾਂ ਨੂੰ ਇਹਨਾਂ ਨੇ ਨਾਲ ਲੈ ਕੇ ਤੁਰੀ ਸੀ, ਜਿਹਨੇ ਰਿਸ਼ਤੇ ਦੇ ਦੱਸ ਪਾਈ, ਮੈਂ ਉਹਨੂੰ ਕੈਮਰੇ ਸਾਹਮਣੇ ਕਰ ਸਕਦੀ, ਉਹਨਾਂ ਨੂੰ ਮੈਂ ਨਾਲ ਲਿਆ ਸਕਦੀ। ਉਹ ਆਣ ਕੇ ਦੱਸਣਗੇ ਵੀ ਮੈਨੂੰ ਮਾਸੀ ਨੇ ਕੀ ਇਸ ਟਾਈਮ ਕਿਹੜੇ ਮਤਲਬ ਮੈਨੂੰ ਫੋਨ ਕੀਤਾ ਸੀ, ਕਿੱਦਾਂ ਕਿੱਦਾਂ ਗੱਲ ਹੋਈ ਆ, ਸਾਰੀ ਆਪੇ ਬਿਆਨ ਦੇਣਗੇ।
ਬਾਕੀ ਕੁੜੀ ਨੇ ਸਮਝ ਚੁੱਕਾ।
ਬਾਕੀ ਕੁੜੀਆਂ ਨੇ ਉਹਨਾਂ ਨੇ ਪ੍ਰੋਪਰਟੀ ਵੇਚੀ ਆ। ਇਹਨਾਂ ਨੇ ਮੱਦੋਵਾਲ ਇਹਨਾਂ ਦੀ ਪ੍ਰੋਪਰਟੀ ਸੀ ਡੇਢ ਕਰੋੜ ਦੀ, ਇਹਨਾਂ ਨੇ ਉਹ ਵੇਚ ਕੇ ਅਤੇ ਇਹਨਾਂ ਨੇ ਸਾਰੇ ਉਹਨਾਂ ਨੂੰ ਹਿੱਸੇ ਦੇ ਦਿੱਤੇ। ਮੈਨੂੰ ਲਾਰਾ ਰੱਖਿਆ ਕਿ ਕੋਈ ਨਹੀਂ, ਤੈਨੂੰ ਜਿਹੜਾ ਪਲਾਟ ਆ ਉਹ ਤੈਨੂੰ ਅਸੀਂ ਆਪ ਬਣਾ ਕੇ ਦਾਂਗੇ, ਤੈਨੂੰ ਉੱਥੇ ਬਿਠਾਵਾਂਗੇ, ਕੋਈ ਗੱਲ ਨਹੀਂ, ਤੂੰ ਹਿੱਸਾ ਨਹੀਂ ਲੈਣਾ। ਪਹਿਲਾਂ ਉਹਨਾਂ ਨੇ ਜਿਸ ਘਰ 'ਚ ਮੈਂ ਰਹਿਣ ਡਈ ਹਾਂ, ਮੈਂ ਅਠਾਰਾਂ ਸਾਲ ਤੋਂ ਰਹੀ, ਮੇਰੇ ਨਾਲ ਵਸੀਅਤ ਕਰ ਦਿੱਤੀ ਸੀ ਸਾਰੇ ਘਰ ਦੀ। ਜਦੋਂ ਇਹਨਾਂ ਨੇ ਆਹ ਗੱਲ ਮੇਰੀ ਚੱਲੀ ਆ, ਮੇਰੀਆਂ ਭੈਣਾਂ ਨੇ ਅਤੇ ਮੇਰੇ ਜੀਜੇ ਨੇ ਭੜਕਾ ਕੇ ਵਸੀਅਤ ਤੁੜਵਾ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਪਲਾਟ ਦਾ ਲਾਰਾ ਲਾਇਆ, ਪਲਾਟ ਵੀ ਨਹੀਂ ਮੈਨੂੰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੈਨੂੰ ਆਪ ਜਿਹੜਾ ਪੈਸੇ ਉਹ ਤੈਨੂੰ ਨਹੀਂ ਦੇਣੇ, ਤੈਨੂੰ ਘਰ ਬਣਾ ਕੇ ਦਾਂਗੇ। ਉਸ ਤੋਂ ਵੀ ਮੁੱਕਰ ਗਏ। ਉਹ ਤੋਂ ਬਾਅਦ ਇਹਨਾਂ ਨੇ ਜਦੋਂ ਮੇਰਾ ਰਿਸ਼ਤਾ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਨਹੀਂ ਕਰ ਸਕਦੇ, ਅਸੀਂ ਡੇਢ ਸਾਲ ਤੋਂ ਖਰਚਾ ਲੈ ਕੇ। ਮੈਂ ਖਾਣ ਡਈ, ਮੈਂ ਫਿਰ ਮੈਂ ਕਿਸੇ ਪਾਸੇ ਤੇ ਚਲੋ ਗੱਲ ਕਰਨੀ ਸੀ ਨਾ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਨੀ ਆ, ਮੇਰਾ ਹੁਣ ਕੋਰਟ 'ਚ ਕੇਸ ਲੱਗੇ ਦਾ। ਇਹਨਾਂ ਨੇ ਚਾਰਾਂ ਭੈਣਾਂ ਨੂੰ ਮੇਰੀਆਂ ਨੇ ਵਸੀਅਤ ਕਰਾ ਲਈ ਮਾਤਾ ਨੂੰ ਵਰਗਲਾ ਕੇ, ਮਾਤਾ ਕੋਲ ਵਸੀਅਤ ਕਰਵਾ ਕੇ ਸਾਰਾ ਆਪਣੇ ਹੱਕ 'ਚ ਕਰ ਲਿਆ। ਜਿਹੜੀ ਛੋਟੀ ਹੈ ਰਾਜਕੁਮਾਰ ਵਾਲੀ ਮ ਮਨਪ੍ਰੀਤ ਕੌਰ, ਉਹਨੂੰ ਇਹਨੇ ਘਰ ਬਣਾ ਕੇ ਦਿੱਤਾ, ਗੱਡੀ ਵੀ ਰੱਖ ਕੇ ਦਿੱਤੀ, ਸਾਰਾ ਕੁਛ ਉਹਦੇ ਹੱਕ 'ਚ ਜਾਂਦਾ ਪਿਆ। ਜੋ ਇਹਨੇ ਡੇਢ ਕਰੋੜ ਵੇਚਿਆ, ਉਹ ਪੈਸੇ ਦਾ ਸਾਰੇ ਦਾ ਉਹਨੂੰ ਪਤਾ ਕਿੱਥੇ ਉਹਨੇ ਰੱਖਿਆ, ਮੈਨੂੰ ਕੁਛ ਨਹੀਂ ਪਤਾ। ਮੈਂ ਆਪਣਾ ਬੱਚਾ ਪਾਲਣ ਵਾਸਤੇ ਆਪਣਾ ਜੋ ਮੇਰਾ ਪਰਸਨਲ ਲਾਈਫ ਆ, ਮੈਂ ਉਹ ਕਰਨ ਡਈ ਹਾਂ। ਇਸ ਤੋਂ ਵੱਧ ਮੇਰੇ ਨਾਲ ਕੋਈ ਨਹੀਂ, ਅਤੇ ਬਾਕੀ ਮੇਰੇ ਨਾਲ ਧੱਕਾਸ਼ਾਹੀ ਹੋਣ ਡਈ ਦੀ ਆ। ਜਿਹੜਾ ਮੇਰਾ ਕੋਰਟ ਕੇਸ ਲੱਗੇ ਦਾ, ਬਾਕੀ ਮੇਰਾ ਪਰਮਾਤਮਾ ਇਨਸਾਫ ਕਰੇਗਾ ਜਾਂ ਮੇਰਾ ਕੋਰਟ ਇਨਸਾਫ ਕਰੇਗੀ, ਅਤੇ ਇਹ ਹੁਣ ਮੈਂ ਨਹੀਂ ਦੱਸ ਸਕਦੀ, ਇਹ ਹੁਣ ਕੋਰਟ ਹੀ ਦੱਸ ਸਕਦੀ ਕਿ ਪ੍ਰੋਪਰਟੀ ਕਿਹਦੇ ਨਾਂ ਦੀ।